ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। Shiromani Akali dal ਦੀਆਂ ਮੁਸੀਬਤਾਂ ਜਿਹੜੀਆਂ ਨੇ ਦਿਨ ਬਰ ਦਿਨ ਵੱਧ ਰਹੀਆਂ ਨੇ। Shiromani Akali dal ਦੋ ਧੜਿਆਂ ਦੇ ਵਿੱਚ ਵੰਡੀ ਗਈ ਹੈ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ, ਕਿਉਂਕਿ ਹਾਰ ਦਾ ਜ਼ਿੰਮੇਵਾਰ ਇੱਕ ਧੜਾ Shiromani Akali dal ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਪਾਰਟੀ ਪ੍ਰਧਾਨ ਨੇ Shiromani Akali dal ਦੇ, ਉਹਨਾਂ ਨੂੰ ਮੰਨ ਰਿਹਾ ਹੈ। ਇੱਕ ਸਲਾਹ ਦਿੱਤੀ ਹੈ Sukhbir Badal ਨੂੰ। ਜਿਹੜੀ ਸਲਾਹ ਦਿੱਤੀ ਗਈ ਹੈ Sukhbir Badal, ਜਿਹੜੇ Shiromani Akali dal ਦੇ ਪ੍ਰਧਾਨ ਨੇ, ਕਿ ਪਾਰਟੀ ਨੂੰ ਪੰਜਾਬ ਦੇ ਵਿੱਚ ਕਿਵੇਂ ਵਾਪਸ ਲਿਆਂਦਾ ਜਾ ਸਕਦਾ ਹੈ ਜਾਂ ਦੋ ਹਜ਼ਾਰ ਸਤਾਈ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Shiromani Akali dal ਕਿਵੇਂ ਵਾਪਸੀ ਕਰ ਸਕਦੀ ਹੈ, ਜਾਂ ਕਹਿ ਦਈਏ ਕਿਵੇਂ ਕਾਮਯਾਬ ਹੋਵੇਗੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ ਪਿਛਲੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤੇ ਹੁਣ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Shiromani Akali dal ਦੀ ਬੁਰੀ ਹਾਰ ਹੋਈ ਹੈ, ਜਾਂ ਕਹਿ ਦਈਏ ਸ਼ਰਮਨਾਕ ਹਾਰ ਹੋਈ ਹੈ, ਕਿਉਂਕਿ Shiromani Akali dal ਪੰਥਕ ਪਾਰਟੀ ਹੈ, ਖੇਤਰੀ ਪਾਰਟੀ ਵੀ ਹੈ, ਪੰਥਕ ਪਾਰਟੀ ਵੀ ਹੈ, ਲੇਕਿਨ ਹੁਣ ਸਲਾਹਾਂ ਦੇ ਰਹੇ ਨੇ ਐਡਵਾਈਜ਼ਰ Shiromani Akali dal ਨੂੰ ਕਿ ਅਕਾਲੀ ਦਲ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਸਟੈਂਡ ਕੀਤਾ ਜਾ ਸਕਦਾ ਹੈ। ਇਹ ਸਲਾਹ ਜਿਹੜੀ ਦੇ ਰਹੇ ਨੇ, ਇਹ ਕੋਈ Shiromani Akali dal ਦੇ ਟਕਸਾਲੀ ਆਗੂ ਜਾਂ ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਈ ਆਗੂ ਨਹੀਂ ਕਹਿ ਰਿਹਾ, ਸਗੋਂ ਇਹ ਕਹਿ ਰਹੇ ਨੇ ਕਾਂਗਰਸ ਦੇ ਨਵੇਂ ਬਣੇ ਸਾਂਸਦ। ਕਾਂਗਰਸ ਪਾਰਟੀ ਦੇ ਵਿੱਚ ਪਹਿਲਾਂ ਉਹ ਮੰਤਰੀ ਵੀ ਸੀ, ਫਿਰ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਉਹ ਵਿਧਾਇਕ ਵੀ ਸੀ, ਲੇਕਿਨ ਹੁਣ ਉਹ ਲੋਕ ਸਭਾ ਦੀਆਂ ਚੋਣਾਂ ਜਿੱਤ ਚੁੱਕੇ ਨੇ ਹਲਕਾ ਗੁਰਦਾਸਪੁਰ ਤੋਂ। ਮੈਂ ਗੱਲ ਕਰ ਰਿਹਾ ਜੀ ਸੁਖਜਿੰਦਰ ਸਿੰਘ ਰੰਧਾਵਾ ਦੀ। ਰੰਧਾਵਾ ਨੇ ਇੱਕ ਬੜੀ ਵੱਡੀ ਸਲਾਹ ਦਿੱਤੀ ਹੈ Shiromani Akali dal ਦੇ ਆਗੂ ਜਾਂ ਕਹਿ ਦਈਏ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਕਿ ਜੇਕਰ ਉਹ ਆਪਣੀ ਪਾਰਟੀ Shiromani Akali dal ਨੂੰ ਸਟੈਂਡ ਕਰਨਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਜਿਹੜੇ ਉਹਨਾਂ ਦੇ ਆਸੇ-ਪਾਸੇ ਜੁੰਡਲੀ ਨੇ, ਜਿਹੜੀ ਉਹਨਾਂ ਦੇ ਆਸੇ-ਪਾਸੇ ਜੁੰਡਲੀ ਹੈ ਜਾਂ ਜਿਹੜੇ ਉਹਨਾਂ ਦੇ ਆਸੇ-ਪਾਸੇ ਲੋਕ ਨੇ, ਉਹਨਾਂ ਨੂੰ ਪਿੱਛੇ ਹਟਾਉਣਾ ਪਵੇਗਾ। ਇਹ ਸੁਖਜਿੰਦਰ ਰੰਧਾਵਾ ਨੇ Sukhbir Badal ਨੂੰ ਸਲਾਹ ਦਿੱਤੀ ਹੈ ਜਦੋਂ ਉਹ ਡੇਰਾ ਬਾਬਾ ਨਾਨਕ ਦੇ ਵਿੱਚ ਬਿੱਟੂ ਦੇ ਘਰ ਬੈਠੇ ਹੋਏ ਸੀ ਅਤੇ ਪੱਤਰਕਾਰਾਂ ਨਾਲ ਗੱਲਬਾਤ ਜਦੋਂ ਕੀਤੀ ਗਈ ਤੇ ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ Shiromani Akali dal ਦੀ ਵਾਪਸੀ ਹੋਵੇਗੀ ਜਾਂ ਨਹੀਂ ਹੋਵੇਗੀ, ਦੇਖੋ ਸਲਾਹ ਕੌਣ ਦੇ ਰਿਹਾ ਹੈ, ਜੋ ਵਿਰੋਧੀ ਪਾਰਟੀ ਦੇ ਨੇ ਸੁਖਜਿੰਦਰ ਸਿੰਘ ਰੰਧਾਵਾ, ਨਵੇਂ ਬਣੇ ਸਾਂਸਦ ਜ਼ਿਲ੍ਹਾ ਗੁਰਦਾਸਪੁਰ ਤੋਂ, ਕਹਿੰਦੇ ਨੇ ਕਿ ਜੇਕਰ Sukhbir Badal ਆਪਣੇ ਆਸ-ਪਾਸ ਦੇ ਲੋਕਾਂ ਨੂੰ, ਉਹਨਾਂ ਨੇ ਕਿਹਾ ਮੰਡਲੀ ਵੀ ਕਿਹਾ, ਮੰਡਲੀ ਜਾਂ ਜੁੰਡਲੀ ਨੂੰ ਜੇ ਹਟਾ ਦੇਵੇਗਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ, ਯਾਨੀ ਕਿ ਦੋ ਹਜ਼ਾਰ ਸਤਾਈ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਫਿਰ ਦੁਬਾਰਾ ਤੋਂ ਆਪਣੀ ਪਾਰਟੀ ਨੂੰ ਸਟੈਂਡ ਕਰ ਸਕਦੇ ਨੇ। ਹੁਣ ਇਹ ਖੁੱਲ੍ਹ ਕੇ ਖੁਲਾਸਾ ਨਹੀਂ ਕੀਤਾ ਗਿਆ ਰੰਧਾਵਾ ਦੇ ਦੁਆਰਾ ਕਿ ਉਹ ਕਿਹੜੀ ਜੁੰਡਲੀ ਹੈ ਜਾਂ ਕਿਹੜੀ ਮੰਡਲੀ ਹੈ, ਕਿਹਨਾਂ ਤੇ ਪਲਟਵਾਰ ਕਰ ਰਹੇ ਨੇ ਰੰਧਾਵਾ, ਨਵੇਂ ਬਣੇ ਸਾਂਸਦ। ਇਹ ਤਾਂ ਜਾਂ ਤਾਂ ਉਹਨਾਂ ਨੂੰ ਨਿੱਜੀ ਸਲਾਹ ਦੇਣੀ ਚਾਹੀਦੀ ਹੈ Sukhbir Badal ਨੂੰ, ਜਾਂ ਫਿਰ ਉਹਨਾਂ ਦਾ ਨਾਮ ਲੈਣਾ ਚਾਹੀਦਾ ਸੀ ਜਿਹੜੀ ਮੰਡਲੀ ਸਰਦਾਰ ਸੁਖਬੀਰ ਸਿੰਘ ਦੇ ਆਲੇ ਦੁਆਲੇ ਹੈ। ਉਹਨਾਂ ਨੇ ਫਿਰ ਦੂਸਰੀ ਗੱਲ ਕੀਤੀ ਜਿਮਨੀ ਚੋਣਾਂ ਦੀ। ਉਹਨਾਂ ਨੇ ਕਿਹਾ ਮੈਂ ਅਸਤੀਫਾ ਜਿਹੜਾ ਹੈ ਰੰਧਾਵਾ ਨੂੰ, ਜਿਹੜੇ ਕੁਲਤਾਰ ਸਿੰਘ ਸੰਧਵਾਂ ਨੇ, ਉਹਨੂੰ ਸੌਂਪ ਦਿੱਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਮਨੀ ਚੋਣਾਂ ਲਈ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਜਿਹੜੀ ਹੈ ਉਹ ਤੈਅ ਕਰੇਗੀ ਕਿ ਜਿਮਨੀ ਚੋਣਾਂ ਤੇ ਕਿਹੜੇ ਉਮੀਦਵਾਰ ਨੂੰ ਡੇਰਾ ਬਾਬਾ ਨਾਨਕ ਤੋਂ ਉਤਾਰਿਆ ਜਾਵੇਗਾ। ਜਿਹੜੇ ਉਮੀਦਵਾਰ ਨੂੰ ਵੀ ਕਾਂਗਰਸ ਦੀ ਹਾਈ ਕਮਾਂਡ ਚੋਣ ਮੈਦਾਨ ਦੇ ਵਿੱਚ ਭੇਜੇਗੀ ਉਸ ਦੀ ਜਿੱਤ ਹੋਵੇਗੀ। ਇਹ ਵੀ ਬੜਾ ਵੱਡਾ ਵਾਅਦਾ ਕੀਤਾ ਹੈ ਸੁਖਜਿੰਦਰ ਰੰਧਾਵਾ ਨੇ। ਵਾਰ-ਵਾਰ ਉਸ ਗੱਲ ਦਾ ਜ਼ਿਕਰ ਕਰ ਰਿਹਾ ਸੀ, ਜੇਕਰ Shiromani Akali dal ਵਾਪਸ ਸਟੈਂਡ ਆਉਣਾ ਚਾਹੁੰਦੀ, ਵਾਪਸ ਸਟੈਂਡ ਦੇ ਵਿੱਚ ਆਉਣਾ ਚਾਹੁੰਦੀ ਹੈ ਤਾਂ ਉਸ ਦੇ ਆਲੇ ਦੁਆਲੇ, ਯਾਨੀ ਕਿ Sukhbir Badal ਦੇ ਆਲੇ ਦੁਆਲੇ ਜਿਹੜੇ ਲੋਕ ਨੇ ਉਹਨਾਂ ਨੂੰ ਦਰਕਨਾਰ ਕਰਨਾ ਪਵੇਗਾ। ਇਹ ਸੁਖਜਿੰਦਰ ਰੰਧਾਵਾ ਗੱਲ ਕਿਉਂ ਕਹਿ ਰਹੇ ਨੇ? ਕੀ ਉਹ ਕਿਸੇ ਕੀ ਸਿੱਖਾਂ ਦੇ ਪ੍ਰਤੀ ਰੰਧਾਵਾ ਦਾ ਦਰਦ ਜਾਗਦਾ ਹੈ, ਜਾਂ ਉਹ ਕਹਿੰਦੇ ਨੇ ਕਿ Shiromani Akali dal ਜਿਹੜੀ ਪਾਰਟੀ ਹੈ ਉਹ ਬਰਕਰਾਰ ਰਵੇ ਆਉਣ ਵਾਲੇ ਦਿਨਾਂ ਦੇ ਵਿੱਚ? ਕਿਉਂ ਸਪੋਰਟ ਕਰਦੇ ਨੇ ਰੰਧਾਵਾ ਸਾਹਿਬ ਬਾਦਲ ਸਾਹਿਬ ਦੀ? ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਖੁਲਾਸਾ ਕਰਨਗੇ ਸੁਖਜਿੰਦਰ ਸਿੰਘ ਰੰਧਾਵਾ, ਜੋ ਨਵੇਂ ਬਣੇ ਸਾਂਸਦ ਨੇ ਲੋਕ ਸਭਾ ਦੇ ਕਾਂਗਰਸ ਪਾਰਟੀ ਵੱਲੋਂ, ਲੇਕਿਨ ਉਹ ਸਪੋਰਟ ਕਰ ਰਹੇ ਨੇ, ਸਲਾਹਾਂ ਦੇ ਰਹੇ ਨੇ Shiromani Akali dal ਦੇ ਪ੍ਰਧਾਨ Sukhbir Badal ਨੂੰ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਜਿਹੜਾ ਬਿਆਨ ਦਿੱਤਾ ਗਿਆ ਹੈ Sukhjinder Randhawa ਦੇ ਦੁਆਵਾ ਦੁਆਰਾ, ਕੀ ਕਾਂਗਰਸ ਪਾਰਟੀ ਉਸ ਦੀ ਨਿਖੇਧੀ ਕਰਦੀ ਹੈ ਜਾਂ ਨਹੀਂ ਕਰਦੀ, ਜਾਂ ਕੋਈ ਸ਼ਿਕੰਜਾ ਕਾਂਗਰਸ ਪਾਰਟੀ ਆਉਣ ਵਾਲੇ ਦਿਨਾਂ ਦੇ ਵਿੱਚ ਰੰਧਾਵਾ ਸਾਹਿਬ ਤੇ ਕੱਸਦੀ ਹੈ ਜਾਂ ਨਹੀਂ ਕੱਸਦੀ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਲੇਕਿਨ ਇਹਨਾਂ ਦਿਨਾਂ ਦੇ ਵਿੱਚ ਰੰਧਾਵਾ ਬੜੀ ਵਧੀਆ ਸਲਾਹ ਦੇ ਰਹੇ ਨੇ Shiromani Akali dal ਦੇ ਪ੍ਰਧਾਨ Sukhbir Badal ਨੂੰ। ਧੰਨਵਾਦ।